ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਰਾਹੀਂ ਤੁਸੀਂ ਦੇਖ ਰਹੇ ਹੋ ਪਿੰਡ ਕਲਿਆਣ ਸੁੱਖਾ ਦੇ ਸੰਤ ਰਾਮ ਸ਼ਾਹ ਗਊ ਸੇਵਾ ਕਮੇਟੀ ਦੇ ਸੇਵਾਦਾਰ Manjit Singh Raju ਤੇ ਇਹਨਾਂ ਦੇ ਨਾਲ ਹੋਰ ਵੀ ਬਹੁਤ ਸਹਿਯੋਗੀ ਵੀਰ ਜੋ ਹਰ ਸੇਵਾ ਦੇ ਵਿੱਚ ਇਹਨਾਂ ਦੇ ਨਾਲ ਸਾਥ ਦਿੰਦੇ ਆ। ਅੱਜ ਇਹਨਾਂ ਨੂੰ ਇੱਕ ਸੜਕ ਦੇ ਉੱਤੇ ਗਊ ਮਿਲੀ ਹੈ ਜੋ ਕਿ ਜ਼ਖਮੀ ਹਾਲਤ ਦੇ ਵਿੱਚ, ਜੋ ਰਾਖੀ ਵਾਲੇ ਵੀਰ ਗਊਆਂ ਨੂੰ ਸੜਕਾਂ ਦੇ ਉੱਤੇ ਸਿੱਟ ਜਾਂਦੇ ਆ, ਇਹ ਚੱਲ ਫਿਰ ਨਹੀਂ ਸੀ ਸਕਦੀ ਤੇ ਇਹਨਾਂ ਵੀਰਾਂ ਨੇ ਇਕੱਠੇ ਹੋ ਕੇ ਇਸ ਗਊ ਨੂੰ ਅੱਜ ਕੋਠਾ ਗੁਰੂ ਕਾ ਅੰਗਹੀਣ ਗਊਸ਼ਾਲਾ ਦੇ ਵਿੱਚ ਪਹੁੰਚਾ ਰਹੇ ਆ। ਵੀਰਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਤੇ ਹੋਰ ਵੀ ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਵੀਰਾਂ ਦਾ ਜ਼ਰੂਰ ਸਹਿਯੋਗ ਦਿਆ ਦਿਆ ਕਰੋ ਤਾਂ ਜੋ ਇਹ ਸੇਵਾ ਚੱਲਦੀ ਰਹਿ ਸਕੇ ਤੇ ਲਾਵਾਰਸ ਪਸ਼ੂਆਂ ਨੂੰ ਕੁੱਤਿਆਂ ਤੋਂ ਬਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।